ਗਾ- ਬੋਲਾਂ ਵਿੱਚ ਕੁਝ ਬੋਲਾਂ?
ਹਲੋ ਗਾਈਜ਼ ਹਾਂ ਆ ਗਾਈਜ਼ ਆ ਦੇਖੋ ਜੀ ਦੀਦੀ ਆਈ ਹੋਈ ਹੈ ਦੀਦੀ ਨਾਲ ਆ ਦੇਖੋ ਦੀਦੀ ਆਈ ਹੋਈ ਹੈ Meenu ਸ਼ੀਰਾ ਜੀ।
ਤੇ ਮੈਂ ਇਹ ਕਹਿਣਾ ਚਾਹੁੰਦੀ ਗਾਈਸ ਵੀਰੇ ਸਾਰੇ ਜਣੇ ਵੀਰੇ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਸਪੋਰਟ ਕਰਿਓ। ਵੀਰੇ ਹੁਣੀ ਬਹੁਤ ਮਿਹਨਤ ਕਰਦੇ ਆ ਤੇ ਇਹਨਾਂ ਨੂੰ ਆਪਣੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਤੁਸੀਂ ਸਾਰਿਆਂ ਨੇ ਭੈਣ ਭਰਾਵਾਂ ਨੇ ਸਪੋਰਟ ਕਰਨੀ ਹੈ।
ਠੀਕ ਆ ਗਾਈਜ਼ ਵੀਰੇ ਤੇ Meenu ਸ਼ੀਰਾ ਦੀਦੀ ਨੇ ਕਹਿਤਾ ਵਾ ਆ ਜੋਤੀ ਦੀਦੀ ਆ ਜੋ ਜੋਤੀ।
有人，
ਠੀਕ ਆ ਮੇਰੇ ਮੂੰਹ ਚ ਕੀ ਨਹੀਂ।
ਮੈਂ ਕਨਫਿਊਜ਼ ਹੋ ਗਿਆ ਖੁਸ਼ੀ ਚ।
ਖੁਸ਼ੀ ਚ ਉਹ ਦੀਦੀ ਉਹ ਦੀਦੀ ਗੱਲ ਪਤਾ ਕੀ ਆ ਇੱਕ ਖੁਸ਼ੀ ਹੁੰਦੀ ਹੈ ਅਸੀਂ ਤੁਹਾਨੂੰ ਨਾ ਦੀਦੀ ਕਾਫੀ
ਹਾਂ ਹਾਂ।
ਇੱਕ ਵਾਰੀ ਪਹਿਲਾਂ ਵੀ ਫੋਨ ਕੀਤਾ
ਚਿਰ ਦੇ ਕਾਫੀ ਚਿਰ ਦੇ ਦੇਖ ਰਹੇ ਹਾਂ। ਤੁਹਾਨੂੰ ਮੈਂ ਫੋਨ ਵੀ ਕੀਤੇ ਸੀਗੇ ਕਈ ਵਾਰ ਕੀਤੇ ਆ। ਨਹੀਂ ਉਹ ਸੱਚ ਕਮੈਂਟ ਕੀਤੇ ਸੀਗੇ।
ਪਹਿਲਾਂ ਕਿਤੇ ਭਰਾ
ਕਮੈਂਟ ਕੀਤੇ ਨਾ ਕਮੈਂਟ ਮੈਂ ਪੜ੍ਹਦੀ ਨਹੀਂ ਵੀਰੇ ਕਿਉਂਕਿ ਤੁਹਾਡੇ ਭਾਜੀ ਨੇ ਮੈਨੂੰ ਮਨਾ ਕੀਤਾ ਕਹਿੰਦੇ ਨੈਗੇਟਿਵ ਕਮੈਂਟ ਬਹੁਤ ਆਉਂਦੇ ਆ ਕਹਿੰਦੇ ਫਿਰ ਤੂੰ ਟੈਨਸ਼ਨ ਪਾ ਲੈਂਦੀ ਆ ਤੂੰ ਪੜ੍ਹਨੇ ਨਹੀਂ।
ਇੱਕ ਇੱਕ
ਮੈਂ ਪੜ੍ਹਦੀ ਨਹੀਂ ਕੀ ਕਮੈਂਟ।
ਲੋਕਾਂ ਦਾ ਤਾਂ ਕੰਮ ਹੀ ਕਹਿਣਾ ਹੁੰਦਾ ਵਾ।
ਇੱਕ ਦੀਦੀ ਤੁਸੀਂ ਨਾ ਇੱਕ ਵੀਡੀਓ 'ਚ ਰੋਂਦੇ ਪਏ ਸੀਗੇ। ਤੁਸੀਂ ਕਿਹਾ ਸੀਗਾ ਕਿ ਮੇਰੇ ਭਰਾ ਭਰਜਾਈ ਮੈਂ ਇੱਕ ਵਾਰੀ ਤੁਹਾਨੂੰ ਮੈਂ ਇੱਕ ਵਾਰੀ ਤਾਂ ਤੁਸੀਂ ਕੁਛ ਕਰਦੇ ਮੈਂ ਉਹਦੀ ਵੀਡੀਓ ਵਿੱਚ ਵੀ ਤਿੰਨ ਚਾਰ ਕਮੈਂਟ ਕੀਤੇ ਸੀ ਜੋਤੀ ਨੰਬਰ ਤੋਂ।
ਹਾਂ। ਹੂੰ।
ਤੇ ਮੈਂ ਕਿਹਾ ਸੀ ਸ਼ਾਇਦ ਦੀਦੀ ਤੇ ਮੈਨੂੰ ਨਾ ਵੀਡੀਓ ਵਿੱਚ ਆ ਕੇ ਬੰਦੇ ਪਤਾ ਕੀ ਕਹਿੰਦੇ ਕਹਿੰਦੇ ਤੂੰ ਜੋਤੀ ਨੂੰ ਵੀ ਕਹਿੰਦੇ ਮੈਨੂੰ ਵੀ ਕਹਿੰਦੇ ਕਹਿੰਦੇ ਤੁਸੀਂ Meenu ਸ਼ੀਰਾ ਨੂੰ ਕਮੈਂਟ ਕਰਦੇ ਹੋ ਕਿਰਨ ਬਠਿੰਡਾ ਨੂੰ ਕਮੈਂਟ ਕਰਦੇ ਹੋ ਤੁਹਾਨੂੰ ਕੋਈ ਰਿਪਲਾਈ ਨਹੀਂ ਦਊਗਾ।
ਅੱਛਾ। ਹਾਂ।
ਤੁਸੀਂ ਜੋ ਕੁਛ ਮਰਜ਼ੀ ਕਰ ਲਓ।
ਨਹੀਂ ਕਿਉਂ? ਨਹੀਂ ਨਹੀਂ ਕਿਉਂ ਨਹੀਂ ਦੇਵਾਂਗੇ? ਮੈਂ ਤਾਂ ਬਸ ਤੁਹਾਡੀ ਇੰਸਟਾਗ੍ਰਾਮ ਆਈਡੀ ਲੱਭਦੀ ਸੀ। ਉਹ ਜਦੋਂ ਮੈਂ ਇਹਦੇ ਚੋਂ ਲੱਭਦੀ ਸੀਗੀ ਉਹ ਮੈਨੂੰ ਆਏ ਸੀ ਮੈਂ ਕਿਹਾ ਕੋਈ ਫੇਕ ਨਾ ਹੋਵੇ। ਉਹ ਚਲੋ ਵਧੀਆ
ਨਹੀਂ ਨਹੀਂ ਨਹੀਂ।
ਅਸੀਂ ਇੰਸਟਾਗ੍ਰਾਮ ਆਈਡੀ
ਤੁਸੀਂ ਆਪ ਕਰ ਲਿਆ ਹਨਾ।
ਮੈਂ ਆਪ
ਮੈਨੂੰ ਐ ਸੀ ਮੈਂ ਪਰਸਨਲੀ ਗੱਲ ਕਰਾਂ। ਮੈਂ ਪਤਾ ਕਿਵੇਂ ਅੱਜ ਤੁਹਾਨੂੰ ਅਮ, ਉਹ ਕਰਿਆ ਪੁੱਛਿਆ ਤੁਸੀਂ ਜੀ ਤਾਂ ਸਬਜ਼ੀ ਨਹੀਂ ਲਈ?
ਹਾਂਜੀ।
ਹਾਂ।
ਹਾਂਜੀ।
ਉਹ ਕ੍ਰਿਸ਼ਨ ਆ ਹਨਾ।
ਹਾਂਜੀ ਹਾਂਜੀ।
ਕ੍ਰਿਸ਼ਨ ਕਿੰਨਾ ਪੁਰਾਣਾ ਸਬਜ਼ੀ ਵਾਲਾ ਉਹ।
ਦੀਦੀ ਬਹੁਤ ਪੁਰਾਣਾ ਉਹ ਉਹ ਮਤਲਬ ਕਿ ਹਮੇ ਉਹ ਹਾਂ।
ਹਨਾ ਮੈਂ ਉਹਨੂੰ ਦੇਖ ਕੇ ਮੈਂ ਕਿਹਾ ਇਹ ਤਾਂ ਕ੍ਰਿਸ਼ਨ ਵੀਰਾ ਆ। ਮੈਂ ਕਿਹਾ ਇਹ ਸਬਜ਼ੀ ਮੈਂ ਕਿਹਾ ਪ੍ਰਗਟ ਕਹਿੰਦਾ ਮੰਮੀ ਇਹ ਤਾਂ ਮੰਡੀ ਆ ਆਪਣੇ ਵਾਲੀ।
ਹੂੰ। ਹਾਂ।
ਤੇ ਮੈਂ ਕਿਹਾ ਹਾਂ ਪ੍ਰਗਟ ਤੇ ਮੈਂ ਵਲੌਗ ਦੇਖਦੇ ਪਏ ਸੀ। ਕਹਿੰਦਾ ਮੰਮੀ ਇਹ ਤਾਂ ਆਪਣੇ ਇਲਾਕੇ ਦੇ ਲੱਗਦੇ ਆ ਫਿਰ ਮੈਨੂੰ ਨਹੀਂ ਸੀ ਪਤਾ ਤੁਸੀਂ ਲੁਧਿਆਣੇ ਦੇ ਹੋ।
ਅੱਛਾ। ਨਹੀਂ ਦੀਦੀ ਅਸੀਂ ਲੁਧਿਆਣੇ ਆ।
ਅੱਛਾ ਅੱਛਾ।
ਅਸੀਂ ਉੱਥੇ ਦੇ ਹੀ ਆ
ਮੈਨੂੰ ਪਤਾ ਨਹੀਂ ਸੀਗਾ। ਮੈਂ ਕਿਹਾ ਸ਼ਾਇਦ ਤੁਸੀਂ ਬਹੁਤ ਦੂਰ ਤੇ ਕਿਤੇ ਦੇ ਹੋਵੋਗੇ। ਮੈਂ ਕਿਹਾ ਇੱਥੇ ਦੇ ਨਹੀਂ ਗਏ ਲੱਗਦੇ।
ਨਹੀਂ ਨਹੀਂ ਇੱਕ ਵਾਰੀ ਦੀਦੀ ਤੁਸੀਂ ਇਹ ਵੀਡੀਓ ਪਾਈ ਸੀ ਵੀ ਮੈਂ ਕਰਕੇ ਫਲਾਈ ਆਵਾਂ ਉਹ ਖੇਤਾਂ 'ਚ।
ਬਹੁਤ ਅੱਛੀ ਲੱਗੀ
ਦੀਦੀ
ਉਹ ਪਾਣੀ ਲੈਣ ਜਾਂਦੇ ਹੁੰਦੇ ਸੀ ਨਹਿਰ ਤੇ ਉੱਥੇ ਬਣਾਈ ਸੀਗੀ।
ਤੇ ਇੱਕ ਜਦੋਂ ਨਾ ਤੁਸੀਂ ਦੀਦੀ ਮੈਂ ਤੁਹਾਡੀ ਪੁਰਾਣੀ ਵੀਡੀਓਜ਼ ਦੇਖੀਆਂ ਜਿਹਦੇ ਵਿੱਚ ਤੁਸੀਂ ਸਕੂਟਰ ਤੇ ਬਹਿ ਕੇ ਉਹ ਨਹਿਰ ਦੇ ਕੋਲ ਨਲਕੇ ਤੋਂ ਪਾਣੀ ਲੈਂਦੇ ਸੀਗੇ। ਤੇ ਮੈਨੂੰ
ਪਾਣੀ ਅਸੀਂ ਨਹਿਰ ਤੋਂ ਹੀ ਲਿਆਉਂਦੇ ਹਾਂ ਕਿਉਂਕਿ ਨਾ ਸਾਡੇ ਇੱਥੇ ਨਲਕੇ ਦਾ ਪਾਣੀ ਨਾ ਖਾਰਾ ਆ ਪੀਣ ਵਾਲਾ ਹੈ ਨਹੀਂਗਾ
ਤੇ ਫਿਰ ਤੁਸੀਂ ਦੀਦੀ ਲਿੱਤੀ ਕੜਾਈ ਯਾਦ ਆ ਕੜਾਈ
ਕੜਾਈ ਹਾਂ। ਲੋਹੇ ਦੀ ਕੜਾਈ ਲਈ ਸੀ ਮੈਂ।
ਹਾਂ ਤੇ ਇੱਕ ਫਿਰ ਲੋਹੜੀ ਮੰਗਣ ਆਏ ਸੀਗੇ ਲੋਹੜੀ ਵੰਡਣ ਆਏ ਸੀਗੇ ਆ ਜਾਓ ਲੋਹੜੀ ਖਾ ਲਓ ਆ ਜਾਓ ਘਰੇ।
ਬਹੁਤ ਅੱਛੀ ਵੀਡੀਓ।
ਆਹੋ।
ਹੁੰਦੀ ਆ ਉਹਨਾਂ ਨੂੰ ਦੇਖ ਕੇ ਨਾ
ਅਸੀਂ ਦੀਦੀ ਤੁਹਾਡੇ ਨੂੰ ਕੀ ਗੱਲ ਇਹ ਕਿ ਦੇਖੋ ਅਸੀਂ ਵਲੌਗ ਤੁਹਾਡੇ ਸਾਰੇ ਦੇਖਦੇ ਸੀਗੇ ਬਟ ਇਹ ਕਿ ਕੋਈ ਕੰਟੈਂਟ ਨਹੀਂ ਹੋ ਰਿਹਾ ਸੀ ਜਾਂ ਕੋਈ ਨੰਬਰ ਨਹੀਂ ਮਿਲ ਰਿਹਾ ਸੀ ਕੁਝ ਨਹੀਂ ਹੋ ਰਿਹਾ ਸੀ। ਬਾਕੀ ਦੀਦੀ ਨਾ ਤੁਸੀਂ ਜੇ ਹੁਣ
ਨੰਬਰ ਨੰਬਰ ਮੈਂ ਤਾਂ ਨਹੀਂ ਪਾਉਂਦੀ ਫਿਰ ਉਹ ਕਾਲ ਬੜੀਆਂ ਆਉਂਦੀਆਂ ਫਿਰ ਬੰਦਾ ਨਾ ਗੱਲ ਨਹੀਂ ਕਰ ਪਾਉਂਦਾ ਇੰਨੇ
ਉਹਨਾਂ ਨੂੰ ਹਾਂ ਹਾਂ ਇਹ ਤਾਂ
ਤੁਸੀਂ ਦੀਦੀ ਐਂ ਕਰਿਓ ਅ, ਤੁਸੀਂ ਮੈਨੂੰ ਜੇ ਥੰਬਨੇਲ ਹੋਵੇ ਜਾਂ ਵੀਡੀਓ ਐਡੀਟਿੰਗ ਕੁਝ ਵੀ ਹੋਵੇ ਤੇ ਮੈਨੂੰ ਨਾ ਡਾਕੂਮੈਂਟ ਸੈਂਡ ਕਰਨੀ ਤੁਸੀਂ ਉਹ ਸਿੱਧੀ ਨਹੀਂ ਸੈਂਡ ਕਰਨੀ।
ਓਕੇ ਓਕੇ ਨਹੀਂ ਉਹ ਤਾਂ ਮੈਂ ਕੋਈ ਨਹੀਂ ਮੈਨੂੰ ਪਤਾ ਡਾਕੂਮੈਂਟ ਭੇਜਿਆ ਕਰੂੰਗੀ।
ਹਾਂ ਤੇ ਮੈਨੂੰ ਭੇਜ ਦਿਓ ਤੇ ਜੇ ਥੰਬਨੇਲ ਬਣਾਉਣੀ ਹੋਵੇ ਇਸ ਤਰ੍ਹਾਂ ਦੀ ਜਾਂ ਕਿਸ ਤਰ੍ਹਾਂ ਦੀ ਮੈਨੂੰ ਫਿਰ ਦੱਸ ਦਿਓ ਵੀ। ਮੈਂ ਤੁਹਾਨੂੰ ਪਰਫੈਕਟ ਬਣਾ ਕੇ ਦਊਂਗਾ ਦੀਦੀ ਮੈਂ ਕਹਿੰਦਾ ਇੱਕ ਥੰਬਨੇਲ ਹੀ ਦੇਖ ਲਿਓ ਤੁਸੀਂ ਉਸ ਤੋਂ ਬਾਅਦ ਰਿਜ਼ਲਟ ਦੇਖ ਲਿਓ।
ਠੀਕ ਹੈ। ਹਾਂ ਹਾਂ ਨਹੀਂ ਬਣਾ ਕੋਈ ਥੰਬਨੇਲ ਦਾ ਮੈਂ ਤੁਹਾਨੂੰ ਜ- ਮੈਂ ਇੱਕ ਅੱਧੇ ਵੀਡੀਓ ਹੁਣ ਜਿਹੜੀ ਮੈਂ ਹਜੇ ਪਾਇਆ ਨਹੀਂ ਕੱਲ ਨੂੰ ਜਿਹੜਾ ਪਾਉਂਗੀ ਨਾ ਜਾਂ ਕੱਲ ਜਾਂ ਪਰਸੋਂ ਨੂੰ ਉਹਦਾ ਤੁਸੀਂ ਬਣਾ ਦਿਓ ਥੰਬਨੇਲ ਵਧੀਆ ਜਿਹਾ।
ਮੈਂ ਬਣਾ ਦੂੰਗਾ। ਤੇ ਇੱਕ ਦੀਦੀ ਇੱਕ ਛੋਟੀ ਰਿਕੁਐਸਟ ਕਰ ਸਕਦਾ?
ਹਾਂ ਹਾਂ।
ਕਿ ਦੀਦੀ ਜੇ ਹੋ ਸਕੇ ਥੋੜਾ ਬਹੁਤ ਸਾਡੇ ਚੈਨਲ ਨੂੰ ਥੋੜੀ ਪ੍ਰਮੋਸ਼ਨ ਕਰ ਦੋਗੇ। ਅਸੀਂ ਤਾਂ ਅਸੀਂ ਦੀਦੀ ਜੇ ਸਾਡੇ ਕੋਲ ਆਉਣ ਵਾਲੇ ਟਾਈਮ 'ਚ ਵੀ ਸਾਡੇ ਕੋਲ ਜੇ ਕੁਝ ਪੈਸੇ ਆਣਗੇ ਅਸੀਂ ਜ਼ਰੂਰ ਦੇ ਦਾਂਗੇ ਤੁਹਾਨੂੰ।
ਹਾਂ ਹਾਂ ਉਹ ਨਹੀਂ ਪੈਸੇ ਦੀ ਗੱਲ ਨਾ ਕਰੋ ਕੋਈ ਨਹੀਂ ਪੈਸੇ ਨਹੀਂ ਆਪਾਂ ਨੂੰ ਚਾਹੀਦੇ। ਪਰਮਾਤਮਾ ਨੇ ਦਿੱਤਾ ਬਹੁਤ ਕੁਛ ਆ ਸਬਰ ਆ ਜੋ ਜੋ ਦਿੱਤਾ ਸਾਨੂੰ ਉਹਨਾਂ ਨੇ।
ਅਸੀਂ ਕਹਿੰਦੇ ਕਿ ਚੱਲ ਦੀਦੀ ਪਤਾ ਕੀ ਜੀ ਅਸੀਂ ਕਹਿੰਦੇ ਕਿ ਸਾਡਾ ਨਾ
ਤੇ ਮੈਂ ਸਪੈਸ਼ਲੀ ਤੁਹਾਡਾ ਚੈਨਲ ਆਪਣੀ ਵੀਡੀਓ 'ਚ ਦਿਖਾਉਂਗੀ ਟੈਨਸ਼ਨ ਨਾ ਲਓ। ਮੈਂ ਵੀਡੀਓ ਜਿਹੜਾ ਅਗਲਾ ਵਲੌਗ ਬਣਾਉਂਗੀ ਨਾ ਮੈਂ ਉਹਦੇ 'ਚ ਤੁਹਾਡਾ ਚੈਨਲ ਜ਼ਰੂਰ ਸ਼ੋਅ ਕਰੂੰਗੀ।
ਕਿਉਂਕਿ ਅਸੀਂ ਕਹਿੰਦੇ ਕਿ ਦੀਦੀ ਅਸੀਂ ਕਿਰਾਏ ਦੇ ਘਰ ਚੋਂ ਨਿਕਲ ਜਾਈਏ।
ਇੱਕ ਵਾਰੀ ਅਸੀਂ ਕਿਰਨ ਦੀਦੀ ਨੂੰ ਵੀ ਫੋਨ ਕੀਤਾ ਸੀ।
ਤੁਸੀਂ
ਕਿਰਨ ਦੀਦੀ ਦੇ ਮੁੰਡੇ
ਤੁਸੀਂ ਇੱਕ ਆਪਣੀ ਵੀਡੀਓ ਬਣਾ ਕੇ ਛੋਟੀ ਜਿਹੀ ਮੈਨੂੰ ਭੇਜ ਦਿਓ।
ਹਾਂ ਹਾਂ
10 ਸਕਿੰਟ ਦੀ। ਉਹ ਮੈਂ ਆਪਣੇ ਵਲੌਗ ਤੇ ਐਡਿਟ ਕਰ ਲੂੰ ਕੋਈ ਚੱਕਰ
10 ਕੁ ਸੈਕਿੰਡ ਦੀ ਕਰਾਂ?
ਹਾਂ 10 20 ਸੈਕਿੰਡ ਦੀ ਮਤਲਬ ਵੀ ਜਿਹਦੇ ਚ ਤੁਸੀਂ ਬਸ ਇਹੀ ਕਹਿਣਾ ਵਾ ਵੀ ਸਾਡੇ ਚੈਨਲ ਨੂੰ ਸਪੋਰਟ ਕਰ ਦਿਓ।
ਮਤਲਬ ਕਿ
ਸਾਨੂੰ ਸਪੋਰਟ ਦੀ ਬਹੁਤ ਜ਼ਰੂਰਤ ਆ ਠੀਕ ਆ ਬਸ ਇੰਨਾ ਕੁ ਕਹਿਣਾ।
ਤੇ ਇੱਕ ਦੀਦੀ ਨਾਲ ਨਾ ਇੱਕ ਦੀਦੀ ਛੋਟੀ ਜਿਹੀ ਗੱਲ ਤੁਸੀਂ ਜ਼ਰੂਰ ਕਹਿਣੀ ਹੈ ਕਿ ਜਿਹੜੇ ਬੰਦੇ ਕਹਿੰਦੇ ਸੀ ਜੋ ਇਹਨਾਂ ਨੂੰ ਕਿ ਤ- ਅਸੀਂ Meenu ਸ਼ੀਰਾ ਦੀਦੀ ਜਾਂ ਕਿਰਨ ਬਠਿੰਡਾ ਰਿਪਲਾਈ ਨਹੀਂ ਕਰਦੇ ਤੇ ਆਹ ਰਿਪਲਾਈ ਕਰ ਰਹੀ ਹਾਂ ਮੈਂ।
ਹੂੰ। ਹੂੰ।
ਇੱਕ ਵਾਰੀ ਦੀਦੀ ਮੂੰਹ ਤੋੜਨਾ ਉਹਨਾਂ ਦਾ।
ਹਾਂ। ਹਾਂ ਹਾਂ ਨਹੀਂ ਕੋਈ ਨਹੀਂ ਕੋਈ ਨਹੀਂ ਟੈਨਸ਼ਨ ਨਾ ਲਿਓ।
ਠੀਕ ਆ ਦੀਦੀ?
ਬੜੀ ਨਹੀਂ ਸੀ ਚੱਕਣੀ ਤੁਹਾਡੀ ਕਰਨੀ ਸੀ ਤੁਹਾਨੂੰ। ਤੇ ਮੈਂ ਆਪ ਕੀਤੀ ਕੋਲ
ਨਹੀਂ ਦੀਦੀ ਬਹੁਤ ਸੋਹਣਾ ਲੱਗੇ ਤੁਸੀਂ ਮੈਨੂੰ ਕਾਲ ਕੀਤੀ। ਅੱਜ ਤਾਂ ਹੁਣ ਸੱਚੀ ਦੱਸਿਆ ਅੱਜ ਰੋਟੀ ਵੀ ਨਹੀਂ ਖਾਣੀ। ਮੈਂ ਸੱਚੀ ਰੋਟੀ ਨਹੀਂ ਖਾਣੀ ਅੱਜ।
ਮੈਂ ਇਹ ਤਾਂ ਗਲਤ ਗੱਲ ਆ।
ਅੱਜ ਤਾਂ ਦੀਦੀ ਖੁਸ਼ੀ ਇੰਨੀ ਕੁ ਖੁਸ਼ੀ ਹੋ ਗਈ ਨਾ ਬਹੁਤ ਜ਼ਿਆਦਾ ਖੁਸ਼ੀ ਹੋ ਗਈ ਹੈ।
ਨਹੀਂ ਜੋਤੀ ਨੇ ਕੀ ਬਣਾਇਆ ਅੱਜ? ਜੋਤੀ ਫਿਰ ਤੂੰ ਰਹਿਣ ਦੇ ਰੋਟੀ ਲਾਉਣ ਨੂੰ ਇਹਨੇ ਨਹੀਂ ਖਾਣੀ ਪਾਈ ਤੇ।
ਬੰਦ ਗੋਭੀ ਬਣਾਈ ਆ ਅੱਜ ਬੰਦ ਗੋਭੀ ਤੇ ਮਟਰ
ਅੱਜ ਜੋਤੀ ਨੇ
ਅੱਛਾ ਮਟਰ ਬੰਦ ਗੋਭੀ। ਵਧੀਆ ਬਣਦੇ ਆ ਨਾ।
ਹਾਂਜੀ। ਹਾਂ ਸਵਾਦ ਲੱਗਦੇ ਆ ਇਹਨਾਂ ਨੂੰ ਮੇਰੇ ਹੱਥ ਦੀ ਸਬਜ਼ੀ ਰੋਟੀ ਤਾਂ ਬਹੁਤ ਸਵਾਦ ਲੱਗਦੀ ਆ
ਮੈਂ ਮੈਂ ਤਾਂ ਬਣਾਇਆ ਬਸ ਆਹ ਦੁੱਧ ਦੀ ਸਬਜ਼ੀ ਪਿਆਜ਼ ਦਾ।
ਅੱਛਾ ਹਾਂ ਦੁੱਧ 'ਚ
ਦੀਦੀ
ਇਹਦੇ ਚ ਇਹ ਦੁੱਧ ਨੂੰ ਕੱਲੇ ਨੂੰ ਗੰਢੇ ਪਾ ਕੇ ਮਿਰਚ ਹਲਦੀ ਪਾ ਕੇ ਤੇ ਨਮਕ ਇਹ ਚੂਰੀ ਕੱਟ ਕੇ ਖਾ ਲੈਂਦੇ ਆ।
ਤੜਕਾ ਲਾਇਆ ਕਿ ਦਹੀਂ 'ਚ ਅੱਛਾ ਹਾਂ ਉਹ ਹੂੰ
ਕੱਲ ਵਾਲੀ ਥੋੜੀ ਜਿਹੀ ਆ ਪਈ ਆ ਮੇਥਿਆਂ ਦੀ।
ਅੱਛਾ ਹਾਂ ਮੈਂ ਤਾਂ ਬੰਦ ਗੋਭੀ ਬਣਾਈ ਆ।
ਤੇ ਇੱਕ ਦੀਦੀ ਨਾ ਉਹ ਤੁਸੀਂ ਕਦੇ ਵੀ ਆਓਗੇ ਨਾ ਜੋਤੀ ਦਾਦੀ ਨਾ ਕੋਈ ਵੀ ਸਬਜ਼ੀ ਰੋਟੀ ਖਾ ਕੇ ਦੇਖਿਓ ਮੈਂ ਕਹਿੰਦਾ ਨਜ਼ਾਰਾ ਲਿਆ ਦਿੰਦੀ ਹੈ।
ਕੋਈ ਨੀ ਜਦੋਂ ਮੈਂ ਆਪਾਂ ਚੌਲ ਚੂਲ ਬਣਾਵਾਂਗੇ ਫਿਰ ਬਣਾ ਕੇ ਰੱਖਿਓ ਮੇਰੇ ਵਾਸਤੇ।
ਮ- ਮੈਂ ਕਹਿੰਦਾ ਦੀਦੀ ਚੌਲ ਇਹੋ ਜਿਹੇ ਬਣਾਊਗੀ ਉਂਗਲਾਂ ਚੱਟਦੇ ਰਹਿ ਜਾਓਗੇ।
ਹਾਂ ਹਾਂ ਜੋ ਮਰਜ਼ੀ ਹਾਂ ਮੈਂ ਮਸਾਲੇ ਵੀ ਜ਼ਿਆਦਾ ਨਹੀਂ ਪਾਉਂਦੀ ਮਸਾਲੇ
ਹੁਣ ਮੈਂ ਹੁਣ ਮੰਮੀ ਹੁਣਾਂ ਨੇ ਮਕਾਨ ਚੇਂਜ ਕੀਤਾ ਨਾ ਫਿਰ ਮੰਮੀ ਹੁਣੀ ਪਾਠ ਕਰਾਉਣਗੇ ਫਿਰ ਤੁਹਾਨੂੰ ਵੀ ਇਨਵਾਈਟ ਕਰੂੰਗੀ ਤੇ ਤੁਸੀਂ ਜ਼ਰੂਰ ਆਇਓ।
ਹਾਂ ਹਾਂ ਬਸ
ਹਾਂ ਦੀਦੀ ਜ਼ਰੂਰ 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 ਆਵਾਂਗੇ।
ਜਦੋਂ ਮੈਂ ਆਪਣੇ ਘਰ ਦਾ ਮੈਂ ਹੁਣ ਮਿਸਤਰੀ ਲਾਣਾ ਬਾਥਰੂਮ ਬਣ ਗਏ ਉਦੋਂ ਵੀ ਆਪਾਂ ਪ੍ਰੋਗਰਾਮ ਕਰਾਉਣਾ ਬਾਬਾ ਜੀ ਦਾ ਪਾਠ ਕਰਾਵਾਂਗੇ ਤੇ ਫਿਰ ਤੁਹਾਨੂੰ ਮੈਂ ਇਨਵਾਈਟ ਕਰੂੰਗੀ ਤੁਸੀਂ ਪਿੰਡ ਜ਼ਰੂਰ ਆਉਣਾ।
ਹਾਂ ਹਾਂ ਬਿਲਕੁਲ ਆਵਾਂਗੇ
ਠੀਕ ਹੈ ਦੀਦੀ ਜ਼ਰੂਰ ਆਊਂਗਾ ਜ਼ਰੂਰ ਆਊਂਗਾ ਜੀ ਜ਼ਰੂਰ ਆਵਾਂਗੇ ਅਸੀਂ।
ਕੋਈ ਨੀ ਤੁਸੀਂ ਕਿਰਾਏ ਭਾੜੇ ਦੀ ਵੀ ਟੈਨਸ਼ਨ ਨਹੀਂ ਲੈਣੀ ਉਹ ਵੀ ਮੈਂ ਦੇ ਦੂੰਗੀ ਤੁਸੀਂ ਦੋਨਾਂ ਨੇ ਆਉਣਾ।
ਨਹੀਂ ਨਹੀਂ
ਨਹੀਂ ਨਹੀਂ ਦੀਦੀ ਉਹ ਤਾਂ ਕੋਈ ਤੁਸੀਂ ਕਹਿ ਤਾ ਨਾ ਦੀਦੀ ਉਹੀ ਬਹੁਤ ਵੱਡੀ ਗੱਲ ਆ।
ਅਸੀਂ ਆਵਾਂਗੇ।
ਨਹੀਂ ਨਹੀਂ ਤੁਸੀਂ ਦੋਨਾਂ ਨੇ ਆਉਣਾ ਜ਼ਰੂਰ ਮੈਂ ਤੁਹਾਨੂੰ ਇਨਵਾਈਟ ਕਰੂੰ ਕੋਈ ਨੀ ਮਹਾਰਾਜ ਦਿਨ ਲਿਆਵੇ ਜਾਂ ਬਾਬਾ ਜੀ ਸੁੱਖ ਸ਼ਾਂਤੀ ਨਾਲ
ਹੋਰ
ਅਸੀਂ ਅਸੀਂ ਦੀਦੀ ਇਹ ਚੀਜ਼ ਕਹਿੰਦੇ ਕਿ ਅਸੀਂ ਹੋਰ ਕੁਝ ਨਹੀਂ ਚਾਹੁੰਦੇ ਅਸੀਂ ਇਹ ਕਹਿੰਦੇ ਕਿ ਸਾਡਾ ਨਾ ਚਾਹੇ ਕਿ ਪੰਜਾਹ ਗਜ਼ ਦਾ ਹੀ ਘਰ ਹੋਵੇ ਪਰ ਸਾਨੂੰ ਨਾ ਕਿਸੇ ਦਾ ਦੇਣਾ ਲੈਣਾ ਨਾ ਹੋਵੇ।
ਦਿਨ ਲਿਆਉਣ।
ਦੇਣਾ ਲੈਣਾ ਦੀਦੀ ਨਾ ਮਾਰ ਦਿੰਦਾ।
ਨਹੀਂ ਨਹੀਂ
ਇੱਕ ਸਾਡੀ ਸ- ਮੇਰੀ ਮਦਰ ਇਨ ਲੋ ਵੀ ਪੂਰੇ ਹੋ ਗਏ ਸੀ ਨਾ ਪਿੱਛੇ।
ਤੁਸੀਂ ਬਸ ਵਲੌਗ ਪਾਈ ਚੱਲੋ ਵਲੌਗ ਨਾ ਪਾਣੇ ਛੱਡਿਓ ਵਲੌਗ ਪਾਈ ਚੱਲੋ।
ਦੀਦੀ ਵਲੋਗ ਪਾਉਂਦੇ ਤਾਂ ਹੈਗੇ ਹੁਣ ਪਤਾ ਕੀ ਚੀਜ਼ ਹੈ ਜੀ ਹੁਣ ਮੈਂ ਇਹ ਚੀਜ਼ ਨਾ ਕਈ ਵਾਰ ਆਡੀਅੰਸ ਨੂੰ ਵੀ ਸਮਝਾਉਂਦਾ ਹੁੰਦਾ। ਹੁਣ ਦੀਦੀ ਮੈਂ ਕਰਦਾ ਜੌਬ ਕਰਦਾ ਜੀ। ਹੁਣ ਮੈਨੂੰ ਜੇ ਮੈਂ ਉੱਥੋਂ ਛੁੱਟੀ ਕਰੂੰਗਾ ਤੇ ਮੈਂ ਵਲੋਗ ਬਣਾਉਂਗਾ ਹੁਣ ਕੰਮ ਤੇ ਜੇ ਛੁੱਟੀ
ਹਮ ਬਾਕੀ ਤੁਸੀਂ ਕਮੈਂਟਾਂ ਦਾ ਰਿਪਲਾਈ ਵੀ ਨਹੀਂ ਕਰਨਾ। ਕਮੈਂਟਾਂ ਦਾ ਕੋਈ ਕੁਛ ਕਹੀ ਜਾਂਦਾ ਤੁਸੀਂ ਉਹਦੀ ਵੀ ਟੈਨਸ਼ਨ ਨਹੀਂ ਲੈਣੀ ਵੀ ਸਾਨੂੰ ਕਿਸੇ ਨੇ ਕੀ ਕਹਿਤਾ। ਲੋਕੀ ਦੇਖੋ ਸੋਸ਼ਲ ਮੀਡੀਆ ਤੇ ਬੋਲਣਗੇ ਚੰਗਾ ਵੀ ਮਾੜਾ ਵੀ, ਹਨਾ?
ਹਾਂ।
ਆਪਾਂ ਨੂੰ ਸਾਰਾ ਕੁਝ ਸੁਣਨਾ ਪੈਣਾ।
ਹਾਂ ਸਹੀ ਹੈ ਇਹ ਤਾਂ ਗੱਲ ਸਹੀ ਹੈ
ਇੱਕ ਇੱਕ ਜਦੋਂ ਦੀਦੀ ਤੁਸੀਂ ਮੈਂ ਤੁਹਾਡੇ ਕਮੈਂਟ ਪੜ੍ਹੇ ਸੀ ਤੁਸੀਂ ਰੋਂਦੇ ਪਏ ਸੀ ਉਹਦੇ ਵਿੱਚ। ਤੁਹਾਨੂੰ ਨਾ ਕੋਈ ਪੁੱਠਾ
ਹਾਂ
ਹਮ, ਕਈ ਵਾਰੀ ਠੀਕ ਹੁੰਦਾ ਵਾ ਹਨਾ ਪਰ ਨਹੀਂ ਹਟਦੇ ਹੁਣ ਮੈਂ ਵੇਖ ਲਿਆ।
ਸਿੱਧਾ ਬੋਲ ਰਿਹਾ ਸੀ। ਉਹ ਚੀਜ਼ ਨਾ ਤਾਂ-
ਪਰ ਕੀ ਕਰ ਸਕਦੇ ਆ ਨਾ।
ਮੈਂ ਮੈਂ ਤੇ ਦੀਦੀ ਨਾਲ ਬੜਾ ਹੀ ਮੋ- ਮੈਨੂੰ ਉਹ ਚ ਲੱਗਿਆ ਕਿ ਦੱਸ ਲੋ- ਖਾਣ ਤੇ ਵੀ ਲੋਕੀ ਬੋਲਦੇ ਨੇ ਦੱਸ ਹੈਂ ਆਪਣੇ ਘਰੇ ਨਹੀਂ ਖਾਣ ਦਿੰਦੇ।
ਮੈਂ ਮੈਂ ਨਾ ਮੈਂ ਨਾ ਚੁੱਪ ਕਰਕੇ ਵੀ ਵੀਡੀਓ ਪਾ ਦੂੰਗੀ ਨਾ ਉਹ ਚ ਵੀ ਕਹਿਣਗੇ ਚੁੱਪ ਕਿਉਂ ਬੈਠੀ ਐ? ਸਹੀ ਨਹੀਂ ਬੈਠੀ ਤੂੰ।
ਹਾਂ।
ਕਿਤੇ ਤੁਸੀਂ ਆ ਕੇ ਬਿਠਾ ਦਿਓ।
ਆ ਲੈ ਜੋਤੀ ਦੀ ਦੀ ਨਾਲ ਗੱਲ।
ਹੈਂ?
ਮੈਂ ਕਿਹਾ ਉਹਨਾਂ ਨੂੰ ਕਹਿ ਦੋ ਤੁਸੀਂ ਆ ਕੇ ਬਿਠਾ ਦਿਓ ਜਦ ਤੁਹਾਨੂੰ ਉਹ ਪਿਆ ਵਾ।
ਆ ਲੈ।
ਹਾਂ ਲੋਕਾਂ ਦਾ ਕੰਮ ਹੀ ਕਹਿਣਾ ਹੈ ਹਰ ਚੀਜ਼ ਦੇ ਉੱਪਰ ਬੋਲਦੇ ਹਰ ਚੀਜ਼ ਦੇ ਉੱਪਰ।
ਆਹੋ। ਹਾਂ ਸਹੀ ਗੱਲ ਆ, ਆਪਾਂ ਕਿਸੇ ਨੂੰ ਨਹੀਂ ਸਮਝਾ ਸਕਦੇ ਹਨਾ।
ਹਾਂ ਲੋਕਾਂ ਦੀ ਆਪਣੀ ਆਪਣੀ ਹੋਰ ਕੀ ਆਪਣੀ ਆਪਣੀ ਸੋਚ ਹੁੰਦੀ ਹੈ ਹਰ ਕਿਸੇ ਦੀ ਕੀ ਨਾ ਕੀ ਸੋਚਣਾ।
ਕਿਸੇ ਦੀ ਸੋਚ ਨੂੰ ਬਦਲ ਸਕਦੇ ਬਦਲ ਨਹੀਂ ਸਕਦੇ ਸੋਚ।
ਬਾਕੀ ਆਪਾਂ ਅਹ ਕਹਿੰਦੇ ਆ ਨਾ ਆਪਾਂ ਸਹੀ ਆ ਨਾ ਤਾਂ ਦੁਨੀਆ ਤੋਂ ਆਪਾਂ ਕੁਛ ਲੈਣਾ ਨਹੀਂ।
ਹੂੰ
ਆਪਾਂ ਤਾਂ ਇਹੀ ਸੋ ਇਹੀ ਸੋਚ ਰੱਖਦੇ ਆ।
ਬਿਲਕੁਲ।
ਹੋਰ ਸਭ ਠੀਕ ਹੈ?
ਹੂੰ ਸਭ ਵਧੀਆ ਤੁਸੀਂ ਦੱਸੋ?
ਦੀਦੀ ਦੀਦੀ ਹੁਣ ਲੁਧਿਆਣੇ ਤੁਸੀਂ ਕਦੋਂ ਆਉਣਾ ਹੈ?
ਹੁਣ ਮੈਂ ਜਦੋਂ ਦੇਖੋ ਹੁਣ ਮੈਂ ਆਈ ਸੀ ਤਾਂ ਮੈਂ ਇੰਨੀ ਜ਼ਿਆਦਾ ਬਿਮਾਰ ਹੋ ਗਈ ਤੁਹਾਡਾ ਬਾਈ ਗੱਡੀ ਕਰਕੇ ਲੈ ਕੇ ਆਇਆ ਮੈਨੂੰ ਟੈਕਸੀ ਕਰਾ ਕੇ।
ਅੱਛਾ ਅੱਛਾ ਆ ਦੇਖੋ।
ਇੰਨੀ ਜ਼ਿਆਦਾ ਖਰਾਬ ਹੋ ਗਈ ਸੀ ਪਾਣੀ ਨਹੀਂ ਸੈੱਟ ਲੁਧਿਆਣੇ ਦਾ ਪੈਂਦਾ ਹੁਣ।
ਅੱਛਾ।
ਹਾਂ ਇੱਧਰ ਦਾ ਪਾਣੀ ਹੈਗਾ ਵੀ ਥੋੜਾ ਭਾਰੀ।
ਕੀ ਕਰੀਏ
ਹਾਂ, ਤੇ ਦੀਦੀ ਹੁਣ ਜਦੋਂ ਆਉਂਗੇ ਨਾ ਸਾਨੂੰ ਦੱਸ ਦੱਸਣਾ ਜ਼ਰੂਰ ਹੈ ਸਾਨੂੰ।
ਪਾਣੀ ਹਾਂ ਫਿਰ ਮੈਂ ਹੁਣ ਜਦੋਂ ਆਨੀ ਆਪਣਾ ਪਾਣੀ ਵੀ ਨਾਲ ਰੱਖਦੀ ਆ ਫਿਲਟਰ ਵਾਲਾ ਬੋਤਲਾਂ ਕੀ ਕਰਾਂ।
ਸਹੀ ਹੈ ਸਹੀ ਹੈ। ਇੱਥੇ ਦਾ ਪਾਣੀ ਮੈਨੂੰ ਜਦੋਂ ਮੈਂ ਆਈ ਸੀ ਮੈਨੂੰ ਵੀ ਸੂਟ ਕੀਤਾ ਸੀ ਮੈਂ ਦੋ ਮਹੀਨੇ ਬਿਮਾਰ ਪਈ ਸੀ।
ਇੱਕ ਇੱਕ ਵਾਰੀ ਇੱਕ ਵਾਰੀ ਦੀਦੀ ਤੁਸੀਂ ਨਾ ਬੱਸ ਅੱਡੇ ਬੈਠੇ ਸੀਗੇ ਤੁਸੀਂ ਕਿਹਾ ਸੀ ਮੈਂ ਬੱਸ ਅੱਡੇ ਬੈਠ ਕੇ ਤੁਸੀਂ ਕੁਝ ਖਾਂਦੇ ਪਏ ਸੀਗੇ ਤੇ ਮੈਂ ਕਿਹਾ ਰੱਬਾ ਜੇ ਸਾ- ਅਸੀਂ ਹੁੰਦੇ ਉੱਥੇ ਤਾਂ ਮਜ਼ਾ ਹੀ ਆ ਜਾਂਦਾ ਲੁਧਿਆਣੇ ਬੱਸ ਅੱਡੇ ਬੈਠੇ ਤੁਸੀਂ।
ਹਾਂ। ਬੱਸ ਅੱਡੇ 'ਚ ਵੀ ਮੈਂ ਵੀਡੀਓ ਜਾ ਕੇ ਬਣਾਉਣ ਲੱਗ ਜਾਂਦੀ ਹਾਂ ਮੈਂ ਜਿੱਥੇ ਜੀ ਹੈ?
ਨਹੀਂ ਸਹੀ ਹੈ ਸਹੀ ਹੈ ਯਾਰ ਸਹੀ ਹੈ ਜਿੱਥੇ ਮਰਜ਼ੀ ਬਣਾਓ।
ਹਾਂ।
ਬਸ ਆਪਣਾ ਮਤਲਬ ਦਿਲ ਖੁਸ਼ ਹੋਣਾ ਚਾਹੀਦਾ ਆਪਾਂ ਖੁਸ਼ ਹੋਣਾ ਲੋਕਾਂ ਤੋਂ ਕੀ ਲੈਣਾ ਲੋਕਾਂ ਨੇ ਤਾਂ ਛੱਡਣਾ ਵਾ ਦੇਖ ਕੇ।
ਨਹੀਂ ਭੈਣ ਜਿੰਨਾ ਮਰਜ਼ੀ ਕਰ ਲੋ ਖੁਸ਼ ਨਹੀਂ ਹੁੰਦੀ ਦੁਨੀਆ ਨਾ ਜੋ ਮਰਜ਼ੀ ਕਰ
ਹਾਂ ਉਹੀ ਤਾਂ ਮੈਂ ਤਾਂ ਵੀ ਤੁਹਾਡੀ ਕਈ ਵਾਰੀ ਵੀਡੀਓ ਦੇਖਦੀ ਹੁੰਦੀ ਆ ਮੈਂ ਕਿਹਾ ਦੇਖ ਲਓ ਬੰਦਾ ਦੇਖ ਲਓ ਆਪਣੀ ਮਤਲਬ ਆਪਣੀ ਕੇਅਰ ਕਰਦਾ ਦੂਜਿਆਂ ਦੀ ਕਦੇ ਵੀ ਨਹੀਂ ਕਰਨੀ ਚਾਹੀਦੀ ਬਈ ਕਦੇ ਵੀ ਨਹੀਂ।
ਹਾਂ।
ਇੱਕ ਵਾਰੀ ਤੁਸੀਂ ਰੋਂਦੇ ਪਏ ਸੀ ਮੇਰੇ ਹਸਬੈਂਡ ਦੇਖ ਕੇ ਅੱਖਾਂ 'ਚ ਹੰਝੂ ਆ ਗਏ ਸੀ। ਮੈਂ ਕਿਹਾ ਤੁਸੀਂ ਕਹੇ ਕਹਿੰਦੇ ਜਿੱਦਾਂ ਮਰਜ਼ੀ ਆ ਪਰ ਬੰਦੇ ਨੂੰ ਇਦਾਂ ਨਹੀਂ ਬੋਲਣਾ ਚਾਹੀਦਾ। ਮੈਂ ਕਿਹਾ ਤੁਸੀਂ ਵੀ ਨਾਲ ਹੀ ਮੈਂ ਕਿਹਾ
ਨਹੀਂ ਪਰ ਪਤਾ ਨਾ ਲੋਕਾਂ ਦੇ ਦਿਲ ਪੱਥਰ ਆ ਨਾ ਦੇਖ ਲਾ।
ਹਾਂ।
ਹਾਂ।
ਹਮ, ਜਿਹੜੇ ਗਲਤ ਬੋਲਦੇ ਆ।
ਤੇ ਇੱਕ ਉਹ ਇੱਕ ਉਹ ਦੀਦੀ ਤੁਸੀਂ ਵੀਡੀਓ ਨਹੀਂ ਸੀ ਕਿਰਨ ਬਠਿੰਡਾ ਜੀ ਨੇ ਫੋਨ ਕੀਤਾ ਸੀ ਤੁਹਾਨੂੰ ਫਰੈਂਕ ਕਾਲ ਤੇ ਮੈਨੂੰ ਸਟਾਰਟਿੰਗ 'ਚ ਲੱਗਿਆ ਮੈਂ ਕਿਹਾ ਲੈ ਵੀ ਮੈਂ ਕਿਤੇ ਲੜਾਈ ਤਾਂ ਨਹੀਂ ਹੋ ਗਈ ਫੇਰ ਫਿਰ ਬਾਅਦ 'ਚੋਂ ਕਹਿੰਦੇ ਕਿ ਫਰੈਂਕ ਕੀਤਾ।
ਹਾਂ ਹਾਂ। ਨਹੀਂ ਅੱਜ ਵੀ ਅੱਜ ਵੀ ਆਈ ਸੀ ਕਾਲ ਉਹਦੀ ਤੇ ਮੈਨੂੰ ਕਹਿੰਦੀ ਸੀ ਪਟਿਆਲੇ ਗਈ ਆ ਪਾਰਟੀ ਤੇ ਮੈਨੂੰ ਵੀ ਇਨਵਾਈਟ ਕੀਤਾ ਸੀ।
ਹਾਂ
ਮੈਂ ਹੁਣ ਏਡੀ ਦੂਰ ਨਹੀਂ ਜਾ ਸਕਦੀ ਪਟਿਆਲਾ ਸਾਡੇ ਤੋਂ ਬਹੁਤ ਜ਼ਿਆਦਾ ਦੂਰ ਆ।
ਹਾਂ
ਹਾਂਜੀ।
ਉਹਨਾਂ ਜਿਨ੍ਹਾਂ ਨੇ ਇਨਵਾਈਟ ਕੀਤਾ ਸੀ ਜਿਨ੍ਹਾਂ ਨੇ ਉਹਨਾਂ ਨੇ ਵਿਚਾਰੇ ਨੇ ਫਾਈਵ ਸਟਾਰ ਹੋਟਲ 'ਚ ਪਾਰਟੀ ਕਰੀ।
ਹਮ,
ਤੇ ਮੈਂ ਕਿਹਾ ਵੀ ਮੈਂ ਹੁਣ ਦੱਸੋ ਮੈਂ ਕੀ ਕਰਾਂ ਮੈਂ ਨਹੀਂ ਆ ਸਕਦੀ ਏਡੀ ਦੂਰ।
ਹਾਂ ਸਹੀ ਗੱਲ ਹੈ ਆਪਣੀ ਸਿਹਤ ਵੀ ਦੇਖਣੀ ਹੁੰਦੀ ਹੈ ਕਈ ਵਾਰੀ ਬੰਦੇ ਨੂੰ।
ਹਾਂ।
ਹਮ
ਹੁਣ ਬੱਸਾਂ 'ਚ ਨਹੀਂ ਨਾ ਮੈਂ ਜਾ ਸਕਦੀ ਬਾਏ ਕਾਰ ਤਾਂ ਮੇਰਾ 6000 ਰੁਪਇਆ ਲੱਗ ਜਾਣਾ ਸੀ।
ਹੋਰ ਕੀ।
ਹਾਂ। ਇਸ ਕਰਕੇ ਹਲੇ ਮੈਂ ਬਾਥਰੂਮ ਬਣ ਜਾਣ ਫਿਰ ਅਸੀਂ ਦੇਖਾਂਗੇ ਕਿਤੇ ਘੁੰਮਣ ਫਿਰਨ ਦਾ ਫੇਰ ਪਲਾਨ ਬਣਾਵਾਂਗੇ ਹਜੇ ਬਾਥਰੂਮ ਕੰਪਲੀਟ ਕਰ ਲਈਏ।
ਨਹੀਂ ਨਹੀਂ ਆਪਣਾ ਬਈ ਘਰ ਪਹਿਲਾਂ ਘਰ ਬਣਿਆ ਹੋਵੇ ਫਿਰ ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਘੁੰਮੋ।
ਹਾਂ। ਹੁਣ ਕੱਲ ਨੂੰ ਮਿਸਤਰੀ ਜੇ ਮੀਂਹ ਹੁਣ ਮੀਂਹ ਦਾ ਮੌਸਮ ਆ ਜੇ ਨਾ ਹੋਇਆ ਫੇਰ ਮਿਸਤਰੀ ਕੱਲ ਨੂੰ ਲੱਗੂਗਾ।
ਹਾਂ ਹੁਣ ਤਾਂ ਮੀਂਹ ਪੈ ਕੇ ਹਟਿਆ ਥੋੜੀ ਦੇਰ ਪਹਿਲਾਂ। ਵੈਸੇ
ਹਾਂ ਅੱਜ ਠੰਡ ਬੜੀ ਹੋਈ ਵੀ ਮੈਂ ਕੋਟੀ ਤਾਂ ਲਈ ਮੈਨੂੰ ਗਰਮੀ ਲੱਗਦੀ ਆ ਇਹਨਾਂ ਨੇ ਕੋਟੀਆਂ ਚੜਾਈਆਂ ਤੁਹਾਡੇ ਬਾਈ ਹੁਣਾਂ ਨੇ ਤਾਂ।
ਦੀ
ਅੱਛਾ।
ਇਹਨਾਂ ਨੂੰ ਤਾਂ ਹੋਰ ਇਹਨਾਂ ਨੂੰ ਠੰਡ ਲੱਗਦੀ ਆ।
ਦੀਦੀ ਤੁਹਾਨੂੰ ਸਵੇ ਤੁਹਾਨੂੰ ਸਵੇਰ ਦੀ ਠੰਡ ਲੱਗ ਰਹੀ ਹੈ ਮੈਨੂੰ ਹੁਣ ਠੰਡ ਲੱਗ ਰਹੀ ਹੈ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਨਹੀਂ ਮੈਂ ਸਵੇਰ ਦਾ ਕੰਬਿਆ ਨਹੀਂ ਹੈਗਾ ਹੁਣ ਮੈਨੂੰ ਕੰਬਾ ਹੀ ਛੱਡ ਰਿਹਾ।
ਅਰੇ ਤਾਂ ਗਾਈ ਹੋਵੇ ਕਾਰਟੂਨ ਹੀ ਦੇਖੀ ਜਾਂਦਾ ਉਹ ਬੰਦ ਹੋ ਗਈ ਵੀਡੀਓ। ਆ ਕੀ ਮੈਂ ਮੈਂ ਨੱਪਣਾ ਕੀ ਸੀ ਨੱਪਿਆ ਕੀ ਜਾਂਦਾ। ਆ ਦੇ ਆ ਬੈਠੀ ਆ ਲੈ।
ਹਾਂ।
ਕਾਰਟੂਨਾਂ ਚ ਵ-
ਭਾਜੀ ਸੁੱਤੇ ਪਏ।
ਉਹ ਦੇ ਲਾ ਆ ਦੇ ਲਾ ਲੈ ਕੇ ਆਇਆ ਕੁਰਕੁਰੇ ਲੇਜ ਰੱਖੇ ਸਰਾਣੇ।
ਹਾਂ।
ਹੁਣ ਜਾ ਕੇ ਪਿਓ ਨਾਲ ਲੈ ਕੇ ਆਇਆ। ਆਖੇ ਮੈਨੂੰ ਖਾ ਸ਼ਹਿਰ ਗਿਆ ਸੀ ਖਾਣ ਨੂੰ ਨਹੀਂ ਲੈ ਕੇ ਆਇਆ।
ਪਕੜੇ ਤੁਸੀਂ ਹੂੰ।
ਅੱਛਾ।
ਹੁਣ ਦੁਕਾਨ ਤੇ ਹਾਂ।
ਤੇ ਦੀ ਜਦ ਦੀਦੀ ਤੁਸੀਂ ਵੀਡੀਓਜ਼ ਬਣਾਉਂਦੇ ਹੁੰਦੇ ਹੋ ਤੇ ਤੁਸੀਂ ਸਟਿਕ ਨਹੀਂ ਯੂਜ਼ ਕਰਦੇ?
ਹੁਣ ਜਾ ਕੇ ਸ਼ਹਿਰੋਂ ਲਿਆ।
ਸਟਿਕ।
ਉਹ ਹੈ ਨਹੀਂ ਜੀ ਮੇਰੇ ਕੋਲ ਸਟੈਂਡ ਹੀ ਆ ਵਾਲਾ।
ਸੈਲਫੀ ਸਟਿਕ ਨਹੀਂ ਗੀ?
ਹਾਂ।
ਅੱਛਾ ਅੱਛਾ ਰਿੰਗ ਲਾਈਟ ਵਾਲਾ ਵਾ।
ਨਹੀਂ ਆਹੀ ਆ। ਸਗੋਂ ਉਹ ਵੀ ਮੈਂ ਤੁਹਾਡੀ ਦੇਖੀ।
ਸੀ ਵੀਡੀਓ ਜਿੱਚ ਤੁਸੀਂ ਸੈਲਫੀ ਸਟਿੱਕ ਦਿਖਾਈ ਜਾਂਦੇ ਸੀ ਉਹ ਮੈਂ ਸਗੋਂ ਉਹ ਲੈਣੀ ਆ ਉਹ ਮੈਂ ਪੁੱਛ ਪਤਾ ਨਹੀਂ ਕਿੱਥੋਂ ਮਿਲੂਗੀ ਉਹ।
ਦੀਦੀ ਆ ਘਰ ਦੇ ਕੋਲ ਹੀ ਜਿਹੜਾ ਪਿੰਕੀ ਨਹੀਂ ਹੈਗਾ ਪਿੰਕੀ।
ਅੱਛਾ ਪਿੰਕੀ ਤੋਂ।
300 ਰੁਪਏ ਦੀ ਆ। ਗੁੜ ਮੰਡੀ ਮੈਂ ਪਤਾ ਕੀਤੀ ਸੀ ਕਹਿੰਦਾ 800 ਰੁਪਏ ਦੀ।
ਅੱਛਾ ਅੱਛਾ।
ਤੇ 300 ਰੁਪਏ ਦੀ ਇੱਥੇ ਸਾਰੀ ਆ।
ਨਹੀਂ ਨਹੀਂ ਮੋਬਾਈਲਾਂ ਕੀ ਮੋਬਾਈਲਾਂ ਵਾਲੀ ਦੁਕਾਨ ਤੋਂ?
ਹਾਂ ਮੋਬਾਈਲਾਂ ਦੀ ਦੁਕਾਨ ਆ, ਹੁਣ ਤਾਂ ਹੁਣ ਸ਼ਾਪ ਵੱਡੀ ਕਰਤੀ ਹੈ ਵੱਡੀ ਜਗ੍ਹਾ ਖੋਲ੍ਹਤੀ ਹੈ।
ਪਿੰਕੀ ਦੀ ਦੁਕਾਨ ਤਾਂ ਪਤਾ ਸੀ ਨਿੱਕੇ ਹੁੰਦੇ ਸਕੂਲ ਜਦੋਂ ਪੜ੍ਹਦੇ ਸੀ ਨਾ ਅਸੀਂ ਉੱਥੋਂ ਲੈ ਕੇ ਜਾਂਦੇ ਹੁੰਦੇ ਸੀ ਚੀਜ਼ਾਂ।
ਮੈਂ ਦੀਦੀ ਨਾ ਤੁਸੀਂ 7 ਨੰਬਰ ਗਲੀ 'ਚ ਬੰਦ 7 ਨੰਬਰ 'ਚੋਂ।
ਹੁਣ ਅਸੀਂ ਉੱਧਰੋਂ ਵੇਚਤਾ ਜਿਹੜੀ ਅਸੀਂ ਜ- ਜੰਮੇ ਪਲੇ ਤਾਂ ਉਹ ਮਕਾਨ 'ਚ ਸੀਗੇ ਸਾਡੇ ਵਿਆਹ ਵੀ ਉੱਥੇ ਹੋਏ ਸੀ।
ਹਾਂ।
ਉਹ ਸਾਡਾ ਮਕਾਨ ਹੈ ਜਾਣੀ ਮਜਬੂਰੀ ਕਾਰਨ ਵੇਚਣਾ ਪਿਆ। ਮ- ਮੇਰੇ ਭਰਾ ਕਰਕੇ ਤੇ ਉਹ ਭਰਾ ਵੀ ਨਹੀਂ ਬਚਿਆ ਮੇਰਾ।
ਦੀਦੀ ਮੇਰੀ ਵੀ ਮੰਮੀ ਪੂਰੇ ਹੋ ਗਏ ਸੀਗੇ ਆਹੀ ਦਿਨ ਸੀਗੇ। ਅੱਜ ਸਾਲ ਹੋ ਗਏ ਮੰਮੀ ਨੂੰ ਇੱਕ।
ਅੱਛਾ।
ਤੁਸੀਂ ਮੇਰੀ ਮੰਮੀ ਦੀ ਵੀਡੀਓ ਦੇਖੀ ਸੀਗੀ?
ਹੂੰ। ਨਹੀਂ ਮੈਂ ਦੇਖੀ ਹੈ ਪਿਛਲੀਆਂ ਵੀਡੀਓ ਨਹੀਂ ਤੁਹਾਡੀਆਂ ਦੇਖੀਆਂ।
ਨਹੀਂ ਮੇਰੀ ਮੰਮੀ ਨੂੰ ਆਹੀ ਆ ਹੁਣ ਅਸੀਂ ਸ਼ਰਾਧ ਕਰਕੇ ਮੰਮੀ ਦੀ ਤਰੀਕ ਕਰਕੇ ਹਟੇ ਸੀਗੇ। ਮਤਲਬ ਕਿ
ਅੱਛਾ ਤੁਸੀਂ ਸ਼ਰਾਧ ਕੀਤਾ ਸੀ ਉਹ ਤਾਂ ਮੈਂ ਦੇਖੀ ਸੀਗੀ ਜਿਹ 'ਚ ਤੁਸੀਂ ਕੀਤਾ ਸੀਗਾ।
ਆਹ ਮੰਮੀ
ਮੈਂ ਸੋਚੀ ਜਾਵਾਂ ਮੈਂ ਕਿਹਾ ਸ਼ਰਾਧ ਤਾਂ ਚੱਲਦੇ ਨਹੀਂ ਇਹਨਾਂ ਨੇ ਕਾਹਤੇ ਕੀਤਾ?
ਦੀਦੀ ਫਿਰ ਮੰਮੀ ਨੂੰ 27 ਫਰਵਰੀ ਨੂੰ ਪੂਰੇ ਹੋਏ ਸੀ ਨਾ।
ਅੱਛਾ ਸਾਲ ਹੋਇਆ ਨਾ।
ਹਾਂਜੀ ਤੇ ਫਿਰ ਉਹ ਸਾਲ ਦਾ ਪਹਿਲਾਂ ਤਰੀਕ ਨੂੰ ਕਰਦੇ ਹੁੰਦੇ ਆ ਉਸ ਤੋਂ ਬਾਅਦ ਫਿਰ ਸ਼ਰਾਧ ਤੋਂ ਸ਼ਰਾਧ ਕਰਦੇ ਹੁੰਦੇ ਆ।
ਹਾਂ ਹਾਂ ਹਾਂ। ਆਹੋ ਉਹ ਕਰਨਾ ਪੈਂਦਾ ਹਾਂ ਹਾਂ।
ਹਾਂ। ਹੋਰ ਦੀ ਰੋਟੀ ਰੋਟੀ ਖਾ ਲਈ ਆ?
ਨਹੀਂ ਮੈਂ ਬਣਾਣੀ ਆ ਮੈਂ ਤਾਂ ਖਾ ਲਈ ਸੀਗੀ ਟਾਈਮ ਨਾਲ ਮੈਂ ਤਾਂ 6 ਵਜੇ ਹੀ ਖਾ ਲੈਂਦੀ ਆ ਆਪਦੇ ਦੋ ਫੁਲਕੇ ਲਾ ਕੇ। ਮੈਂ ਲੇਟ ਨਹੀਂ ਖਾਂਦੀ ਫਿਰ ਹਜਮ ਨਹੀਂ ਆਉਂਦੀ।
ਇਹ ਵੀ ਗੱਲ ਆ। ਪਰ ਦੀਦੀ ਤੇ ਤੁਹਾਡਾ ਰੰਗ ਬੜਾ ਸਾਫ਼ ਹੋ ਗਿਆ। ਕੀ ਲਾਉਂਦੇ ਹੋ ਇਹ ਜਿਹਾ?
ਸਾਹਿਬ ਨੂੰ ਫਿਲਟਰ ਲਾਇਆ।
ਸੱਚੀ?
ਆ ਵੇ ਭਰਾਵਾ ਇੱਧਰ ਦੇ ਭਰਾਵਾ ਫਿਲਟਰ। ਆ ਰੀਜਨਲ
ਅੱਛਾ। ਪਰ ਮੈਂ ਤਾਂ ਕਿਹਾ ਸੱਚੀ ਰੰਗ ਸਾਫ਼ ਹੋ ਗਿਆ ਦੀਦੀ ਦਾ ਕਿੰਨਾ। ਦੇ
ਆ ਆ ਲੈ ਲਾ ਆ ਆ ਰੀਜਨਲ ਫੇਸ ਆ ਮੇਰਾ।
ਹਾਂ।
ਆ ਹੁਣ ਫਿਲਟਰ ਲਾਉਂਗੀ।
ਅੱਛਾ।
ਫੇਸ਼ੀਅਲ ਵਗੈਰਾ ਵੀ ਮੈਂ ਕਰ ਦਿੰਦੀ ਹਾਂ।
ਅੱਜ ਇੱਕ ਦੀਦੀ ਗੱਲ ਸੁਣੋ ਹੋਰ। ਜੋਤੀ ਨਾ ਬਿਊਟੀ ਪਾਰਲਰ ਦਾ ਵੀ ਕਰ ਸਾਰਾ ਕੰਮ ਜਾਣਦੀ ਜੇ ਆਉਂਗੇ ਫੇਸ਼ੀਅਲ ਫੂਸ਼ੀਅਲ ਤੁਹਾਡਾ ਸਭ ਕਰ ਦੂਗੀ। ਫੇਸ਼ੀਅਲ ਥ੍ਰੈਡਿੰਗ ਥਰੂਡਿੰਗ ਸਭ ਕਰਾ ਲਿਓ।
ਅੱਛਾ।
ਸਭ ਕੁਝ ਕਰਦੀ ਹੈ ਇਹ।
ਚੱਲ ਫਿਰ ਠੀਕ ਆ। ਕਰਾ ਲਿਆ ਕਰਾਂਗੇ ਜੋਤੀ ਤੋਂ। ਕੋਈ ਗੱਲ ਨੀ।
ਮਤਲਬ ਸਭ ਕੁਝ ਕਰਦੀ ਹੈ ਇਹ।
ਚੱਲ ਵਧੀਆ।
ਮੈਂ ਤਾਂ ਜੌਬ ਕਰਕੇ ਹਟੀ ਹਾਂ 5 ਸਾਲ ਜੌਬ ਕੀਤੀ ਆ ਮੈंने ਸੈਲੂਨ 'ਚ। 5 ਸਾਲ।
ਤੇ ਜੋਤੀ ਤੂੰ ਆਪਣਾ ਆਪਣਾ ਕਰਨਾ ਸੀਗਾ ਸਲੂਨ ਦਾ ਕੋਈ ਆਪਣਾ ਮਾੜਾ ਮੋਟਾ ਇੱਥੇ।
ਪੈਸੇ ਚਾਹੀਦੇ ਹੁੰਦੇ ਆ ਪੈਸੇ ਹੁੰਦੇ ਮੈਂ ਮੈਂ ਇਹਨਾਂ ਨੂੰ ਕਿਹਾ ਸੀ ਮੈਂ ਕਿਹਾ ਥੋੜੇ ਪੈਸੇ ਆਣਗੇ ਮੈਂ ਖੋਲ ਲੈਣਾ ਆਪਣਾ ਥੋੜਾ ਬਹੁਤ ਹੀ।
ਦੀਦੀ ਪੈਸੇ ਚਾਹੀਦੇ ਆ ਪੈਸੇ।
ਹਾਂ।
ਮੈਂ ਕੰਮ ਇੰਨਾ ਮੇਰੇ ਜਿੰਨੇ ਵੀ ਕਲਾਇੰਟ ਸੀਗੇ ਨਾ ਸਾਰੇ ਮੈਨੂੰ ਫੋਨ ਕਰਕੇ ਵਿਆਹ ਤੋਂ ਬਾਅਦ ਵੀ ਕਹਿੰਦੇ ਸੀ ਕਿ ਜੋਤੀ ਤੂੰ ਆ ਜਾ ਆ ਜਾ।
ਨਹੀਂ ਤੇ
ਮੈਂ ਕਿਹਾ ਮੈਂ ਕਿੱਥੋਂ ਆ ਸਕਦੀ ਆ? ਕਿੱਥੋਂ ਆਵਾਂ ਮੈਂ?
ਹੂੰ।
ਮੈਂ ਕਿਹਾ ਮੈਨੂੰ ਇੰਨੇ ਦੂਰ ਪੈਂਦਾ ਘਰ ਬਹੁਤ ਅੱਧੇ ਪੌਣੇ ਘੰਟੇ ਦਾ ਰਸਤਾ ਹੈ ਤਾਂ ਫਿਰ ਮੈਂ ਜਾ ਨਹੀਂ ਪਾਉਂਦੀ ਨਹੀਂ ਤਾਂ ਮੈਨੂੰ ਤਾਂ ਕੋਈ ਉਹ ਨਹੀਂ ਹੈ।
ਇਹ ਦੀਦੀ ਇਹ ਦੀਦੀ ਕੰਮ ਕਰਦੀ ਸੀ ਗ੍ਰੀਨਲੈਂਡ ਸਕੂਲ ਕੋਲ।
ਹਾਂ ਆਪਣਾ ਹੈਗਾ ਨਾ
ਦੁੱਗਰੀ।
ਅੱਛਾ।
ਦੁੱਗਰੀ ਹੈ ਗ੍ਰੀਨਲੈਂਡ ਸਕੂਲ ਉੱਥੇ ਕਰਦੀ ਸੀ ਮੈਂ ਕੰਮ।
ਹਾਂ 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 ਹਾਂ।
ਉਹ ਉੱਥੇ ਮੈਂ ਦੋ ਢਾਈ ਸਾਲ ਕੰਮ ਕੀਤਾ ਤਾਂ ਕਈ ਕਲਾਇੰਟ ਉਹਨਾਂ ਦੇ ਛੁੱਟ ਗਏ ਮੇਰੇ ਕਰਕੇ। ਤਾਂ ਮੈਂ ਕਿਹਾ ਮੈਂ
ਆਵਾਜ਼ਾਂ ਘੱਟ ਕਰ ਲਓ ਮੈਨੂੰ ਲੱਗਦਾ ਤੁਹਾਡਾ ਦਿਮਾਗ ਹਿੱਲ ਗਿਆ।
ਫੋਨ ਫੜ।
ਆ ਹਾਂ।
ਸੀ ਚਲੋ ਠੀਕ ਆ ਫਿਰ ਮੈਂ ਬਣਾਵਾਂ ਰੋਟੀ ਰੋਟੀ ਮੈਂ ਵੀ ਤੁਸੀਂ ਕਰੋ ਕੰਮ ਇੰਜੋਏ ਕਰੋ love you
bye
Love you love
ਰੱਬ ਤੁਹਾਨੂੰ
bye bye.
ਦੀਦੀ ਜ- ਜਾਣ ਜਾਣ ਲੱਗੇ ਕਿ ਲਾਸਟ ਵਾਰੀ ਬੋਲ ਦੋ।
ਬਹੁਤ ਬਹੁਤ
ਇਹ ਵੀਡੀਓ
ਹਾਂ ਗਾਇਸ ਵੀਰੇ ਸਾਰੇ ਜਣੇ ਸਬਸਕ੍ਰਾਈਬ ਕਰੋ ਵੀਰੇ ਉਹਨਾਂ ਦੇ ਚੈਨਲ ਨੂੰ ਸਪੋਰਟ ਕਰੋ ਬਹੁਤ ਵਧੀਆ ਵਲੌਗ ਬਣਾਉਂਦੇ ਆ ਠੀਕ ਹੈ ਨਾ? ਤੇ ਬਸ ਆਪਣੇ ਇੱਕ ਸਬਸਕ੍ਰਾਈਬ ਕਰਨ ਨਾਲ ਕਿਹੜੇ ਪੈਸੇ ਲੱਗਦੇ ਵੀਰੇ ਲਾਈਕ ਕਰਨ ਦੇ ਠੀਕ ਆ? ਤੇ ਸਪੋਰਟ ਕਰਿਓ ਭਰਾ ਨੂੰ ਠੀਕ ਹੈ ਨਾ? ਬਹੁਤ ਮਿਹਨਤ ਕਰਦੇ ਦੋਨੇ ਜੀ ਤੇ ਮੈਨੂੰ ਵੀ ਬਹੁਤ ਵਧੀਆ ਲੱਗਿਆ। ਮੇ- ਮੇਰਾ ਜਿੱਥੋਂ ਤੱਕ ਹੋਗਾ ਮੈਂ ਵੀ ਸਪੋਰਟ ਕਰੂੰਗੀ ਥੈਂਕ ਯੂ ਤੇ
ਠੀਕ ਹੈ।
ਤੇ ਦੀ ਤੇ ਦੀਦੀ ਇਹ ਵੀਡੀਓ ਕੱਲ ਮੈਂ ਪਾ ਦਾਂ ਕੱਲ ਦੇ ਵਲੌਗ ਕੱਲ ਮੈਂ ਪਾਉਂਗਾ।
ਫਿਰ ਹਾਂ ਪਾ ਦੋ ਪਾ ਦੋ
ਚਲੋ ਠੀਕ ਹੈ ਦੀਦੀ ਠੀਕ ਹੈ ਥੈਂਕ ਯੂ ਦੀਦੀ bye
ਠੀਕ। bye. Bye.
bye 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 Jyoti bye
Bye ਦੀ ਬਾਏ।
bye bye.
ਬਾਏ।
ਗਾਇਜ਼ ਹੁਣ ਦੇਖ ਰਹੇ ਨਾ ਜਿਹੜੇ ਲੋਕ ਕਮੈਂਟ ਕਰਦੇ ਸੀਗੇ ਕਿ Meenu ਸ਼ੀਰਾ ਰਿਪਲਾਈ ਨਹੀਂ ਕਰਦੇ ਜਾਂ ਕਿਰਨ ਬਠਿੰਡਾ ਰਿਪਲਾਈ ਨਹੀਂ ਕਰਦੇ ਗਾਇਜ਼ ਉਹ ਸਭ ਨੂੰ ਕਰਦੇ ਨੇ। ਉਹ ਇੰਨੇ ਮਾੜੇ ਨਹੀਂ ਹੈਗੇ।
ਉਹ ਸਭ ਨੂੰ ਨਹੀਂ ਕਰਦੇ ਜਿਹੜੇ ਅੱਛੇ ਬੰਦੇ ਆ ਉਹਨਾਂ ਨੂੰ ਕਰਦੇ।
ਹਾਂ ਉਹਨਾਂ ਨੂੰ ਕਰਦੇ ਨੇ। ਤੇ ਜਿਹੜੇ ਸਾਨੂੰ ਕਹਿੰਦੇ ਸੀਗੇ ਕਿ ਉਹ ਰਿਪਲਾਈ ਨਹੀਂ ਕਰਦੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ ਇਹ ਕਰਦੇ ਹੋ ਤੇ ਹੁਣ ਤੁਸੀਂ ਆਪ ਹੀ ਦੇਖ ਲਿਆ ਸਭ ਕੁਝ।
ਹਮ।
ਤੇ ਇਸ ਕਰਕੇ ਵੀਰ ਬਣ ਕੇ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਭੈਣ ਬਣ ਕੇ ਸਭ ਕੁਝ ਕਰ।
ਉਹ ਸਿਰਫ ਰਿਪਲਾਈ ਉਹਨਾਂ ਨੂੰ ਕਰਦੇ ਜਿਹੜੇ ਦਿਲ ਦੇ ਸਾਫ਼ ਨੇ ਜਿਹੜੇ ਅੱਛੇ ਬੰਦੇ ਨੇ।
ਠੀਕ ਹੈ ਜੀ ਤੇ ਮਿਲਦੇ ਆ ਨੈਕਸਟ ਵੀਡੀਓ ਤਦ ਤੱਕ ਲਈ ਬਾਏ ਬਾਏ।
Yeah.